ਵਿਚਰੇ। ਮੈਨੂੰ ਪੰਜ ਪਿਆਰੇ ਵੀ ਮੈਂ ਸ਼੍ਰੋਮਣੀ ਕਮੇਟੀ ਤੋਂ ਲੈਂਦਾ ਸੀਗਾ, ਪ੍ਰਚਾਰਕ ਵੀ ਉਹਨਾਂ ਤੋਂ ਲੈਂਦਾ ਸੀ, ਤਾਂ ਕਰਕੇ ਮੈਨੂੰ ਪਤਾ। ਅੱਜ ਉਹ ਇੱਕ ਧੜੇ ਦਾ ਇੱਕ ਪ੍ਰਧਾਨ ਬਣ ਕੇ ਰਹਿ ਗਏ। ਇਸ ਲਈ ਸਿੰਘ ਸਾਹਿਬ ਦਾ ਰੁਤਬਾ ਉਹ ਗਵਾ ਚੁੱਕੇ। ਤੇ ਜਿਹੜੀ ਸਿਆਸਤਾਂ ਦੇ ਨਾਲ ਉਹ ਸਿੱਖ ਕੌਮ ਨੂੰ, ਇੱਕ ਕਹਿੰਦਾ ਜੀ ਬਾਗੀ, ਇੱਕ ਕਹਿੰਦਾ ਦਾਗੀ, ਉਹ ਦੋਵੇਂ ਸਿੱਖਾਂ ਦੇ ਨੇ, ਨਕਾਬ ਸਿੱਖਾਂ ਦੇ ਨੇ, ਪਰ ਭੇਡਾਂ ਨੇ, ਉਹ ਅਸਲ ਭੇਡਾਂ ਨੇ। ਝਾੜੂ ਵਾਲੇ ਤਾਂ ਸਾਹਮਣੋਂ ਦਿਸਦੇ ਆ ਨਾ ਵੀ ਉਹ ਕੀ ਨੇ, ਇਹ ਸਾਹਮਣੋਂ ਨਹੀਂ ਦਿਸ ਰਹੇ। ਸ਼ੇਰ ਦੀ ਖੱਲਾਂ ਵਿੱਚ ਉਹ ਭੇਡਾਂ ਨੇ ਜਿਹੜੀਆਂ ਸਾਨੂੰ ਨਾਸੂਰ ਬਣ ਕੇ ਚੁੱਭ ਰਹੀਆਂ ਨੇ। ਇਹਨਾਂ ਤੋਂ ਖਤਰਾ ਹੈ, ਸਾਨੂੰ ਇਹਨਾਂ ਤੋਂ ਬਚਣਾ ਪੈਣਾ। ਸੋ ਮੈਂ ਬਹੁਤਾ ਸਮਾਂ ਨਾ ਲੈਂਦਿਆਂ ਆਪ ਸਾਰੇ
ਜਾਂ ਤਾਂ ਡਰ ਰਹੂਗਾ ਜਾਂ ਸਿੱਖ ਰਹੂਗਾ। ਇੱਕ ਛੱਤ ਦੇ ਥੱਲੇ ਗੁਰੂ ਸਾਹਿਬ ਦੇ ਸਿੱਖ ਔਰ ਡਰ ਕਦੇ ਨਹੀਂ ਰਹਿ ਸਕਦੇ। ਭਗਵੰਤ ਮਾਨ ਨੇ
ॐ कृष्णाय वासुदेवाय
ਉਹਦੀਆਂ ਚਾਲਾਂ ਦੇ ਨਾਲ ਟਾਇਰ ਲਗਾ ਕੇ ਅੱਗ ਲਗਾ ਦਿੱਤੀ ਗਈ। ਪਰ ਅਸੀਂ ਜਦ ਵੀ ਨਹੀਂ ਝੁਕੇ ਤੇ ਅੱਜ ਵੀ ਨਹੀਂ ਝੁਕਾਂਗੇ। ਜਰਨੈਲ ਮਿਲਿਆ ਸੀ। ਗੁਰੂ ਸਾਹਿਬ ਨੇ ਕੌਮ ਦੇ ਰੂਪ ਦੇ ਵਿੱਚ ਇੱਕ ਜਰਨੈਲ ਨੂੰ ਭੇਜਿਆ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਅੱਜ 2020 ਦੇ ਦਹਾਕੇ ਦੇ ਵਿੱਚ ਸਾਨੂੰ ਫੇਰ ਇੱਕ ਜਰਨੈਲ ਦਿੱਤਾ ਹੈ। ਸੋ ਅਸੀਂ ਅੱਜ ਫੇਰ ਨਾ ਉਸ ਤਰ੍ਹਾਂ ਪਛਤਾਈਏ ਜਿਸ ਤਰ੍ਹਾਂ ਅਸੀਂ ਪਹਿਲਾਂ ਪਛਤਾਏ ਸੀ ਪਹਿਲੇ ਜਰਨੈਲ ਨੂੰ ਗੁਮਾ ਕੇ। ਇਹਨਾਂ ਨੇ ਇਹ ਕੋਸ਼ਿਸ਼ ਕਰਨੀ ਹੈ ਕਿ ਸਾਤੋਂ ਇਹ ਜਰਨੈਲ ਨੂੰ ਵੀ ਖੋਹਣਾ ਹੈ। ਸੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਜੇਲ੍ਹ ਤੋਂ ਰਿਹਾ ਕਰਵਾਉਣਾ ਹੈ, ਬਾਇੱਜ਼ਤ ਬਾਹਰ ਕਢਵਾਉਣਾ ਹੈ। ਇਹ ਜਿੰਨਾ ਵੀ ਜ਼ੋਰ ਲਗਾ ਲੈਣ, ਪੰਜਾਬੀ ਕਦੇ ਵੀ ਪਿੱਛੇ ਨਹੀਂ ਹਟਣਗੇ, ਇਨਸ਼ਾਅੱਲਾ ਤਾਲਾ ਕਦੇ ਵੀ ਪਿੱਛੇ ਨਹੀਂ ਹਟਣਗੇ। ਇਹਨਾਂ ਨੇ ਪੰਜਾਬ ਦੇ ਦੋ ਟੁਕੜੇ ਕੀਤੇ ਸੀ 47 ਦੇ ਵਿੱਚ। ਅੱਧ ਤੋਂ ਜ਼ਿਆਦਾ ਪੰਜਾਬ ਸਾਡਾ ਖੋਹ ਕੇ ਸਾਨੂੰ ਉਹਨਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਨਹੀਂ ਸੀਗਾ। ਇਸ ਦੇ ਬਾਵਜੂਦ ਵੀ ਹਿੰਦੁਸਤਾਨ ਸਰਕਾਰ ਦੇ ਨਾਲ ਰਸ਼ੀਆ ਲੱਗਿਆ, ਅਮਰੀਕਾ ਲੱਗਿਆ, ਬਰਤਾਨੀਆ ਲੱਗਿਆ, ਇਹੋ ਜਿਹੇ ਕਈ ਮੁਲਕ ਲੱਗ ਕੇ ਸਾਡੇ ਧਾਰਮਿਕ ਸਥਾਨ ਦੇ ਉੱਤੇ ਅਟੈਕ ਕੀਤਾ, ਹਰਮੰਦਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ ਗਿਆ। ਪਰ ਸਾਡੀ ਕੌਮ
ਮਾਝੀ ਪਿੰਡ ਦੇ ਵਿੱਚ ਸਮੁੱਚੀ ਸਿੱਖ ਸੰਗਤ, ਪੰਜਾਬੀਅਤ ਨੂੰ ਪਿਆਰ ਕਰਨ ਵਾਲੀ ਸੰਗਤ, ਸਾਡੇ ਬਾਪੂ ਤਰਸੇਮ ਸਿੰਘ ਜੀ ਜੋ ਕਿ ਮਾਝੇ ਤੋਂ ਚੱਲ ਕੇ ਸਾਡੇ ਇੱਥੇ ਆਏ ਨੇ, ਅਸੀਂ ਉਹਨਾਂ ਨੂੰ ਵੀ ਬਲਾਕ ਭਵਾਨੀਗੜ੍ਹ ਵੱਲੋਂ ਨਿੱਘੀ ਜੀ ਆਇਆਂ ਨੂੰ ਆਖਦੇ ਹਾਂ। ਤੇ ਗੱਲ ਕਰਦੇ ਹਾਂ ਅੱਜ ਦੇ ਇਸ ਇਕੱਠ ਦੇ ਵਿਸ਼ੇ ਅਨੁਸਾਰ। ਸੰਗਤੋ, ਨੌਜਵਾਨੋ, ਸਾਫ਼ ਨਜ਼ਰ ਆ ਰਿਹਾ ਹੈ, ਜਿੰਨਾ ਇਹਨਾਂ ਨੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਅੰਦਰ ਰੱਖਣਾ ਹੈ ਜਾਂ ਜਿੰਨਾ ਇਹਨਾਂ ਨੇ ਉਹਨਾਂ ਨੂੰ ਤੰਗ ਕਰਨਾ ਹੈ, ਓਨਾ ਹੀ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਹੀਰੇ ਵਾਂਗੂ ਚਮਕਦੇ ਜਾਣਗੇ ਤੇ 2027 ਦੇ ਵਿੱਚ ਸਾਰੇ ਭੁਲੇਖੇ ਇਹਨਾਂ ਦੇ ਕੱਢ ਦੇਣੇ ਆ। ਤੇ ਕੁਝ ਟਾਈਮ ਪਹਿਲਾਂ ਭਾਈ ਦੀਪ ਸਿੰਘ ਸਿੱਧੂ, ਭਾਈ ਦੀਪ ਸਿੰਘ ਇੱਕ ਅਜਿਹਾ ਦੀਵਾ ਬਣਿਆ ਜਿਹਨੇ ਪਤਾ ਨਹੀਂ ਕਿੰਨੇ ਦੀਵਿਆਂ ਨੂੰ ਜਗਾ ਕੇ ਆਪ ਸੱਚਖੰਡ ਜਾ ਬਿਰਾਜੇ। ਇਹਨਾਂ ਸਰਕਾਰਾਂ ਨੇ ਉਹੀ ਕੰਮ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਕੀਤਾ। ਤੇ ਜਦੋਂ ਐਮਪੀ ਦੀ ਇਲੈਕਸ਼ਨ ਸੀ, ਉਦੋਂ ਵੀ ਮੈਂ ਵੀਡੀਓ 'ਚ ਕਿਹਾ ਸੀ, ਮੈਂ ਕਿਹਾ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਭਾਵੇਂ ਮਾਝੇ ਤੋਂ ਭਾਵੇਂ ਮਾਲਵੇ ਤੋਂ ਕਿਤੋਂ ਖੜਾ ਕਰ ਦਿਓ, ਇਹ ਨਹੀਂ ਹਾਰਦੇ। ਸੋ ਸੰਗਤਾਂ ਨੇ ਪਿਆਰ ਦਿੱਤਾ। ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਅੱਜ ਖਡੂਰ ਸਾਹਿਬ ਤੋਂ ਮੌਜੂਦਾ ਐਮਪੀ ਨੇ। ਤੇ ਇੱਕ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਖਾਲਸਾ ਸਿੰਘਾਂ ਦੀ ਗਿਣਤੀ ਤਾਂ ਹਿੰਦੁਸਤਾਨ 'ਚ 2% ਹੋ ਸਕਦੀ ਹੈ, ਪਰ ਸਿੱਖਾਂ ਦੀ ਗਿਣਤੀ ਨਹੀਂ ਮੈਂ ਮੰਨਦਾ, ਕਿਉਂਕਿ ਇਹ ਪਹਿਲਾਂ ਵੀ ਆਪਾਂ ਨੂੰ ਪਾੜਦੇ ਰਹੇ ਨੇ। ਜੇ ਸਿੱਖਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਸਿੱਖਾਂ ਦੀ ਗਿਣਤੀ 80% ਬਣਦੀ ਆ। ਉਹ ਕਿੱਦਾਂ ਬਣਦੀ ਹੈ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਵਿੱਚ 36 ਮਹਾਂਪੁਰਸ਼ਾਂ ਦੀ ਬਾਣੀ, ਉਹਨਾਂ ਰੱਬ ਰੂਪੀ ਸਾਧੂਆਂ ਦੀ ਬਾਣੀ ਹੈ। ਜੇ ਗੁਰੂ ਨਾਨਕ ਸਾਹਿਬ ਸਿੱਖ ਹੋ ਸਕਦੇ ਹੈ, ਫਿਰ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਤਰਲੋਚਨ ਜੀ, ਭਗਤ ਬੈਣੀ ਜੀ, ਭਗਤ ਸਧਨਾ ਜੀ, ਭਗਤ ਸੂਰਦਾਸ ਜੀ, ਭਗਤ ਨਾਮਦੇਵ ਜੀ, ਬਾਬਾ ਫਰੀਦ ਸਾਹਿਬ, ਭਗਤ ਜੈਦੇਵ ਜੀ, ਇਹ ਸਾਰੇ ਸਿੱਖ ਨੇ ਤੇ ਇਹਨਾਂ ਨੂੰ ਮੰਨਣ ਵਾਲਿਆਂ ਦੀ ਗਿਣਤੀ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਆਪਾਂ ਆਪਣੇ ਆਪ ਨੂੰ ਘੱਟ ਨਾ ਸਮਝੀਏ, ਇਹ ਤਾਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਪਾੜ ਰੱਖਿਆ ਹੈ। ਤੇ ਇੱਕ ਮੈਂ ਬੇਨਤੀ ਕਰਦਾ ਬਾਪੂ ਤਰਸੇਮ ਸਿੰਘ ਜੀ, ਤੁਸੀਂ ਮਾਝੇ ਦੇ ਜ਼ਿੰਮੇਵਾਰੀ ਚੁੱਕੋ, ਮਾਝੇ ਦੀਆਂ ਸੀਟਾਂ ਤੇ ਜ਼ਿਆਦਾ ਧਿਆਨ ਰੱਖਿਓ। ਮਾਲਵੇ ਵਾਲੇ ਤਾਂ ਮੇਰੇ ਕਹਿਣ ਦਾ ਮਤਲਬ ਆ, ਮਾਲਵੇ ਵਾਲੇ ਤਾਂ 50% ਵੋਟ ਕੱਲੀ ਹਰ ਇੱਕ ਪਿੰਡ ਦੇ ਵਿੱਚ। ਜੇ 1000 ਵੋਟ ਇੱਕ ਪਿੰਡ ਦੀ ਆ, 500 ਵੋਟਾਂ ਅੱਜ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਕੰਨੀ ਨਿੱਧਰੀਆਂ ਪੁੱਧਰੀਆਂ ਖੜੀਆਂ ਨੇ। ਉਹ ਵੱਖਰੀ ਗੱਲ ਹੈ ਕਿ ਆਪਾਂ ਨੂੰ ਪਿੰਡ ਪਿੰਡ ਪਹੁੰਚ ਕਰਨੀ ਪੈਣੀ ਹੈ। ਗ੍ਰਸਤੀ ਕਬੀਲਦਾਰ ਬੰਦੇ ਨੇ, ਤੁਰ ਨਹੀਂ ਸਕਦੇ, ਟਾਈਮ ਨਹੀਂ ਕੱਢ ਸਕਦੇ, ਪਰ ਆਪਾਂ ਇੱਕ ਕੰਮ ਕਰੀਏ, ਆਪਾਂ ਇੱਕ ਰਜਿਸਟਰ, ਜਿਵੇਂ ਇੱਕ ਰਜਿਸਟਰ ਇੱਕ ਸਿੰਘ ਦੀ ਡਿਊਟੀ ਲਾਈਏ, ਪੰਜ ਸਿੰਘਾਂ ਦੀ ਡਿਊਟੀ ਲਾਈਏ, ਵੀ ਹਰ ਇੱਕ ਪਿੰਡ ਦੇ ਹਰ ਇੱਕ ਪਿੰਡ ਦੇ ਸਰਪੰਚ ਨੂੰ ਮਿਲਿਆ ਜਾਵੇ ਤੇ ਸਰਪੰਚ ਨੂੰ ਮਿਲ ਕੇ ਆਪਣੇ ਨਾਲ ਜੋੜਿਆ ਜਾਵੇ। 12,900 ਪਿੰਡ ਹੈ, ਚੰਗੇ ਬੰਦਿਆਂ ਨੂੰ, ਚੰਗੇ ਜਿਹੜੇ ਸਰਪੰਚ ਨੇ ਸਾਰਿਆਂ ਨੂੰ ਆਪਾਂ ਨਾਲ ਲੈ ਕੇ ਚੱਲੀਏ ਤੇ ਇੱਕ ਸਾਰੇ ਆਪਾਂ ਅਨੰਦਪੁਰ ਸਾਹਿਬ ਦੇ ਮਤੇ ਤੇ ਪਹਿਰਾ ਦਈਏ। 18 ਮੰਗਾਂ ਜਿਹੜੀਆਂ ਆਪਣੇ ਅਨੰਦਪੁਰ ਸਾਹਿਬ ਦੇ ਮਤੇ ਦੀਆਂ ਸਰਦਾਰ ਕਪੂਰ ਸਿੰਘ ਜੀ ਨੇ ਲਿਖੀਆਂ ਸੀ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਹ ਤੇ ਮੋਹਰ ਲਾਈ ਸੀ। ਪੰਜਾਬ ਨੂੰ ਜੇ ਕੋਈ ਅੱਜ ਬਚਾ ਸਕਦਾ ਹੈ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਦਾ ਚੜ੍ਹਦਾ ਹੋਇਆ ਕਰਜ਼ਾ, ਜੇ ਆਪਾਂ ਨੇ ਬਚਣਾ ਕਿ ਮਾਲਵੇ ਦੇ ਵਿੱਚ 80% ਸੀਟਾਂ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਦੇ ਬੰਦੇ ਜਿੱਤਣਗੇ। ਮੈਂ ਭਗਵੰਤ ਮਾਨ ਜੀ ਨੂੰ ਚੰਗੀ ਤਰ੍ਹਾਂ ਜਾਣਦਾ। ਧੂਰੀ ਹਲਕਾ 2016 ਦੇ ਵਿੱਚ ਮੇਰੀਆਂ ਮਿੰਨਤਾਂ ਕਰਦਾ ਫਿਰਦਾ ਸੀ ਜਦੋਂ ਐਮਪੀ ਬਣਿਆ, ਕਹਿੰਦਾ ਸਾਨੂੰ ਇਕੱਠ ਨਹੀਂ ਮਿਲਦਾ, ਸਾਨੂੰ ਇਕੱਠ ਨਹੀਂ ਮਿਲਦਾ, ਤੁਸੀਂ ਇਕੱਠ ਕਰੋ ਗੁਰਵਿੰਦਰ ਸਿੰਘ ਜੀ। ਮੈਂ 15,000 ਬੰਦਾ ਇਕੱਠਾ ਕੀਤਾ, ਸਵਰਾਜ 855 ਟਰੈਕਟਰ ਵੱਡੀ ਝੰਡੀ ਤੇ ਰੱਖ ਕੇ ਇਹਨੂੰ ਬੁਲਾਇਆ। 45 ਮਿੰਟ ਇਸ ਬੰਦੇ ਨੂੰ ਮਾਈਕ ਦਿੱਤਾ ਬੋਲਣ ਨੂੰ। ਇਹਨੇ ਇੰਨਾ ਤਵਾ ਅਕਾਲੀਆਂ ਤੇ ਕਾਂਗਰਸੀਆਂ ਤੇ ਲਾਇਆ, ਸਾਰੇ ਇਲਾਕੇ ਦੇ ਸਰਪੰਚ ਮੇਰੇ ਨਾਲ ਰਸਾ ਦਿੱਤੇ ਤੇ ਇਹ ਆਪ ਐਡਾ ਕੁੱਤੇ ਦਾ ਹੱਡ ਨਿਕਲਿਆ, ਐਡਾ ਨਾਸਤਿਕ ਕਾਮਰੇਡ ਬੰਦਾ। ਜਦੋਂ ਮੈਂ ਇਹਨੂੰ ਗੁਰੂ ਸਾਹਿਬ ਨੂੰ ਵੀ ਗਾਲਾਂ ਕੱਢਦਾ ਵੇਖਿਆ, ਉਸ ਤੋਂ ਬਾਅਦ ਮੈਂ ਸਹੁੰ ਖਾ ਲਈ ਵੀ ਇਸ ਬੰਦੇ ਦੇ ਨਾਲ ਤਾਂ ਰਹਿਣਾ ਹੀ ਨਹੀਂ। ਤੇ ਹੁਣ ਭਗਵੰਤ ਮਾਨਾ ਤਿਆਰ ਹੋ ਜਾ 2027 ਦੇ ਵਿੱਚ, ਜੇ ਤੂੰ ਮਾਂ ਦਾ ਪੁੱਤ ਹੈ, ਜੇ ਤੂੰ ਓਰੀਜਨਲੀ ਮਹਿੰਦਰ ਸਿੰਘ ਮਾਸਟਰ ਦਾ ਪੁੱਤਰ ਹੈ, ਤਾਂ ਤੈਨੂੰ ਚੈਲੰਜ ਕਰਕੇ ਕਹਿੰਦੇ ਆ ਪੁੱਤ, ਆ ਜੀਂ 2027 ਦੇ ਵਿੱਚ ਤੇਰੀਆਂ ਚੀਕਾਂ ਅਮ੍ਰਿਤਪਾਲ ਸਿੰਘ ਕਢਾਊਗਾ, ਜਿੱਥੇ ਮਰਜ਼ੀ ਭੱਜ ਲਈਂ, ਜਿੱਥੇ ਮਰਜ਼ੀ ਭੱਜ ਲਈਂ। ਹੁਣ ਸਾਡੇ ਸਿੰਘਾਂ ਤੇ ਝੂਠੇ ਪਰਚੇ ਨਾ ਕਰੀਂ। ਇਸ ਬੰਦੇ ਨੇ ਇੰਨਾ ਜ਼ੋਰ ਲਾ ਰੱਖਿਆ ਸੀ, ਮੇਰੇ ਤੇ ਇੱਕ ਵੀ ਪਰਚਾ ਨਹੀਂ ਸੀ। ਜਦ ਤੋਂ ਇਹਨਾਂ ਦੀ ਸਰਕਾਰ ਬਣੀ ਹੈ, ਮੇਰੇ 9 ਤੋਂ 10 ਪਰਚੇ ਇਹਨਾਂ ਨੇ ਝੂਠੇ ਕਰ ਰੱਖੇ ਐ। ਸਾਰਾ ਡੇਰਾ ਇਹ ਲੁੱਟ ਕੇ ਲੈ ਗਏ ਸੀ ਤੇ ਪਾਸਪੋਰਟ ਮੇਰਾ ਚੱਕ ਕੇ ਨਾਲ ਲੈ ਗਏ ਸੀ, ਅੱਜ ਤੱਕ ਨਹੀਂ ਦਿੱਤਾ। ਤੇ ਜਿੰਨੇ ਮੇਰੇ ਕੋਲ ਥੋੜ੍ਹਾ ਜਿਹਾ ਗੋਲਡ ਸੀ, ਉਹ ਵੀ ਚੱਕ ਕੇ ਪੁਲਿਸ ਲੈ ਗਈ ਸੀ। ਤਿੰਨ ਘੋੜੀਆਂ ਇਹਨਾਂ ਨੇ ਜ਼ਹਿਰ ਪਵਾ ਕੇ ਮਾਰੀਆਂ। ਤੂੰ ਕੁਛ ਮਰਜ਼ੀ ਕਰ ਲੈ, ਜਿੰਨਾ ਤੂੰ ਚਾਹੇ ਬੰਦ ਬੰਦ ਕੱਟ ਦੇ ਤੇ ਕੁਛ ਮਰਜ਼ੀ ਕਰ ਲੈ, ਅਸੀਂ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਨੂੰ 2027 ਦੇ ਵਿੱਚ ਮੁੱਖ ਮੰਤਰੀ ਬਣਾਵਾਂਗੇ, ਤੇਰੀਆਂ ਅੱਖਾਂ ਦੇ ਸਾਹਮਣੇ ਬਣਾਵਾਂਗੇ ਤੇ ਤੈਨੂੰ ਕੰਨ ਤੋਂ ਫੜ ਕੇ ਡਿਬਰੂਗੜ੍ਹ ਲੈ ਕੇ ਜਾਵਾਂਗੇ ਵੀ ਬੱਬਰ ਸ਼ੇਰ ਨੂੰ ਆਪ ਤੂੰ ਹੱਥ ਬੰਨ੍ਹ ਕੇ ਲੈ ਕੇ ਆਏਗਾ। ਭਗਵੰਤ ਮਾਨਾ, ਮੇਰੀ ਗੱਲ ਯਾਦ ਰੱਖੀਂ। ਆਪਾਂ ਹੁਣ ਨੌਜਵਾਨਾਂ ਦੀ ਐਨਰਜੀ ਆ ਜਿਹੜੀ, ਉਹਨੂੰ ਵੇਸਟ ਨਹੀਂ ਕਰਨਾ। ਇੱਕ ਜਿਹੜੀ ਮੈਂ ਬੇਨਤੀ ਕੀਤੀ ਆ ਵੀ ਆਪਾਂ ਪਿੰਡ ਪਿੰਡ ਜਾ ਕੇ ਸਰਪੰਚਾਂ ਨੋਟ ਕਰ ਲਿਓ, ਕਿਉਂਕਿ ਆਪਾਂ ਐਨਰਜੀ ਨਾ ਵੇਸਟ ਕਰੀਏ। ਇੱਕ ਰੈਲੀ ਕਰਾਉਣੀ ਹੈ, ਉਹ ਵੀ ਪੂਰੀ ਵੱਡੀ, ਤੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਹੈ। ਇੱਕ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ, ਇਹ ਹਮੇਸ਼ਾ ਉਹੀ ਪਾਰਟੀ ਜਿੱਤਦੀ ਹੈ ਜਿਹਦੇ ਨਾਲ ਯੂਥ ਹੁੰਦਾ। ਸਭ ਤੋਂ ਵੱਧ ਅੱਜ ਯੂਥ ਜਿਹੜਾ ਹੈਗਾ, ਉਹ ਭਾਈ ਦੀਪ ਸਿੰਘ ਸਿੱਧੂ ਤੇ ਦੂਸਰਾ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਸੋਚ ਤੇ ਪਹਿਰਾ ਦੇ ਰਿਹਾ ਹੈ। ਸੋ ਆਪਾਂ ਸਾਰੇ ਇਕੱਠੇ ਹੋ ਕੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਈਏ। ਡਰਨਾ ਡਰੋ ਨਾ ਮਿੱਤਰੋ, ਮੌਤ ਨੇ ਇੱਕ ਦਿਨ ਹੀ ਆਉਣਾ। ਜੇਲਾਂ ਜੂਲਾਂ ਦਾ ਭੁਲੇਖਾ ਹੁੰਦਾ ਸਾਰਾ। ਮੇਰੇ ਢਿੱਡ ਦੇ ਵਿੱਚ ਜ਼ਹਿਰ ਹੈ, ਡਾਕਟਰਾਂ ਨੇ ਕਿਹਾ ਵੀ ਤਿੰਨ ਟਾਈਮ ਦਵਾਈ ਚੱਲਦੀ ਆ ਪੇਟ ਦੀ, ਜੇ 1.5 ਸਾਲ ਲੱਗਣਾ ਜ਼ਹਿਰ ਅੰਦਰ ਪੇਟ ਦੇ ਅੰਦਰ ਚਿਪਕ।
ਦਾਸ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਆਪੋ ਆਪਣੇ ਇਲਾਕਿਆਂ ਦੇ ਵਿੱਚ ਪ੍ਰਚਾਰ ਲਈ ਦਾਸ ਨਾਲ ਸੰਪਰਕ ਕਰਿਓ, ਅੰਮ੍ਰਿਤ ਸੰਚਾਰ ਕਰਾਈਏ।
ਹਾਂਜੀ ਬਾਪੂ। ਅੱਜ ਪੂਰੇ ਭਵਾਨੀਗੜ੍ਹ ਬਲਾਕ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਆ ਕਿ ਜਿੱਥੇ ਵੀ ਅਸੀਂ ਜਾਂਦੇ, ਸੰਗਤਾਂ ਬਹੁਤ ਪਿਆਰ ਬਖਸ਼ਦੀਆਂ। ਅੱਜ ਭਵਾਨੀਗੜ੍ਹ ਦੀ ਜਿਹੜੀ ਇਹ ਬਲਾਕ ਦੀ ਆ, ਬਹੁਤ ਵੱਡੀ ਤਾਦਾਦ 'ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਸਿੰਘਾਂ ਨੇ ਸੇਵਾ ਲਈ ਕਿ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇਹ ਇੱਥੇ ਆਪਣਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਇੱਕ AKF international association ਨਾਮੀ ਜਥੇਬੰਦੀ ਦਾ ਕੈਨੇਡਾ ਦਾ ਤੁਹਾਡੇ ਵੱਲੋਂ ਵੀ ਜਿਹੜਾ ਪ੍ਰੈਸ ਰਿਲੀਜ਼ ਕੀਤੀ ਗਈ, ਕੀ ਮਾਮਲਾ ਕੀ ਸੀ?
ਨਹੀਂ, ਮੈਨੂੰ ਉਹਦੇ ਬਾਰੇ 'ਚ ਕੁਛ ਇਸ ਇੱਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਇੱਕ ਇਹੋ ਜਿਹੀ ਕੋਈ ਫੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਉਹਨੂੰ ਕੁਛ ਮੇਰੇ ਖਿਆਲ ਹੈ ਕਿ ਉਹ ਬਦਨਾਮ ਕਰਨ ਦੀ ਕੋਸ਼ਿਸ਼ ਸੀ। ਉਹਦੇ ਵਾਸਤੇ ਸਾਡੇ ਵੱਲੋਂ ਸਪਸ਼ਟੀਕਰਨ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਸ ਨਾਲ ਕੋਈ ਲੈਣਾ ਦੇਣਾ ਨਹੀਂਗਾ। ਉਹ ਜਿਹੜੀ ਇੱਕ ਜੋ ਕੁਛ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੋ।
ਬਾਪੂ ਜੀ, ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਇਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਜਿਹੜਾ ਬਾਹਰ ਕਢਾਵਾਂਗੇ। SGPC ਜਾਂ ਹੋਰ ਜਿਹੜੇ ਜਥੇਬੰਦੀਆਂ, ਚਾਹੇ ਹਰਪ੍ਰੀਤ ਸਿੰਘ, ਉਹਨਾਂ ਹੁਣ ਤੱਕ ਕਿਉਂ ਨਹੀਂ ਕੋਸ਼ਿਸ਼ ਕਰ ਰਹੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਰਿਹਾ ਕਰਵਾਇਆ ਜਾਵੇ?
ਮੇਰਾ ਖਿਆਲ ਹੈ ਕੁਛ ਧਿਰਾਂ ਤੇ ਸਰਕਾਰ 'ਚ ਵੀ ਰਹੀਆਂ ਉਸ ਟਾਈਮ ਤੇ, ਜਿਹੜੀਆਂ ਅੱਜ ਦਾਅਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦੇਵਾਂਗੇ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀਤ ਸਾਫ਼ ਹੁੰਦੀ, ਜੇ ਉਹ ਛੱਡਣਾ ਚਾਹੁੰਦੇ ਤੇ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਡਾਉਣ ਵਾਸਤੇ, ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਉੱਤੋਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣਾ ਸੀ, ਉਹ ਸਾਰੀਆਂ ਧਿਰਾਂ ਦਾ ਕੀ ਰੋਲ ਰਿਹਾ? ਫਿਰ ਉਹ ਜਿਹੜਾ ਕਿ ਲੋਕਾਂ ਦੇ ਉਹ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ, ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਹੈ, ਕਿਉਂਕਿ ਅਜੇ ਦੇਖੋ ਕਿ ਉਹ ਸਿੰਘ ਟਾਵਰ 'ਤੇ ਉਹ ਆਪਣੀ ਜਾਨ ਦੀ ਬਾਜੀ ਲਾ ਕੇ ਬੈਠਾ, ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲਿਆਂ ਪ੍ਰਤੀ ਜਾਂ ਪੰਜਾਬ ਦੇ ਮਸਲਿਆਂ ਪ੍ਰਤੀ ਕੋਈ ਵੀ ਸਿਰਤਾ ਨਹੀਂ ਗੀ। ਸਾਰੇ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜੇ ਕੋਈ ਵਪਾਰੀ ਹੋਣ, ਪੰਜਾਬ ਦੇ ਕੋਈ ਮਾਸਟਰ ਹੋਣ, ਕੋਈ ਜੋ ਧਰਨੇ ਮੁਜ਼ਾਹਰੇ ਜੋ ਮਰਜ਼ੀ ਕਰਨ, ਜੋ ਉਹਨਾਂ ਦਾ ਲੋਕਤੰਤਰੀ ਹੱਕ ਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ, ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ, ਨਾ ਉਹ 'ਤੇ ਕੋਈ ਅਸਰ ਕੀਤਾ ਜਾਂਦਾ, ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤਾ ਜਾਂਦਾ।
ਬਾਪੂ ਜੀ ਜਿਹੜੀ
ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਲੱਗੇ ਨੇ, ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਰਿਹਾਈ ਨੂੰ ਲੈ ਕੇ ਜਾਂ ਕੁਛ ਹੋਰ?
ਨਹੀਂ, ਅਜੇ ਉਦੋਂ ਬਾਅਦ 'ਚ ਤਾਂ ਠੀਕ ਹੈ ਕਿ ਉਹਨਾਂ ਨਾਲ ਫੋਨ 'ਤੇ ਇਹਨਾਂ ਨੂੰ ਅਸੀਂ ਜਿੱਦਣ ਉਹ ਪ੍ਰਧਾਨ ਬਣੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਤਰ੍ਹਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ, ਸਾਰਿਆਂ ਨੂੰ ਸੁਹਿਰਦਤਾ ਨਾਲ ਯਤਨ ਕਰਨ ਦੀ ਲੋੜ ਆ ਅਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ, ਕਿਉਂਕਿ ਆਹ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਆ, ਉਹ ਮਨਾਉਣ ਵਾਸਤੇ ਸਰਕਾਰਾਂ ਵੀ ਕਹਿ ਰਹੀਆਂ ਅਸੀਂ ਮਨਾਵਾਂਗੇ। ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ, ਧਰਮ ਦੀ ਆਜ਼ਾਦੀ, ਲੋਕਾਂ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਿਕਾਰ ਆ, ਉਹ ਬਹਾਲ ਕਰਨਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿੰਨੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੀਆਂ ਘੱਟ ਗਿਣਤੀਆਂ 'ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਹੈ, ਉਹਨੂੰ ਉਹਨਾਂ ਨੂੰ ਰੋਕਣਾ ਚਾਹੀਦਾ।
ਬਾਪੂ ਜੀ, ਜਦੋਂ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲੀ ਆ।
ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹੀ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਅਤੇ ਆਪਾਂ ਨੂੰ ਸਾਰਿਆਂ ਨੂੰ ਸੁਹਿਰਦਤਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ। ਅਤੇ ਅਸੀਂ ਕਿਹਾ ਕਿ ਤੁਸੀਂ ਆਪਣਾ ਕਾਰਜ ਕਰੋ, ਆਪਾਂ ਕੋਈ ਵੀ ਕਿਸੇ ਮਸਲੇ 'ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੜਨ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, 2027 ਨੂੰ ਲੈ ਕੇ ਕੀ ਰਣਨੀਤੀ ਜਿਹੜੀ ਤੈਅ ਕੀਤੀ ਜਾ ਰਹੀ?
ਇਹ ਠੀਕ ਹੈ ਜੀ, 2027 ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ, ਤੇ ਪੰਜਾਬ ਦੇ ਲੋਕਾਂ ਕੋਲ ਜਾ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਹੈ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਆ ਜਾਂ ਅਮ੍ਰਿਤਪਾਲ ਸਿੰਘ ਆ, ਕਿ ਉਹਨਾਂ ਨੇ ਜੇ ਥੋੜ੍ਹਾ ਟਾਈਮ 6 ਮਹੀਨੇ ਵਿਚਰੇ ਆ ਤਾਂ ਉਹਨਾਂ ਪੰਜਾਬ 'ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਅਤੇ ਉਹਦੀ ਸਜ਼ਾ ਉਹ ਭੁਗਤ ਰਹੇ ਆ। ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਪੰਜਾਬ 'ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ। ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਉਠਾਉਂਦੇ ਰਹੇ ਆ ਅਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਪੂਰੀ ਸਮਝ ਵੀ ਹੋਵੇ, ਜਿਹੜੇ ਦਿਲ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੋਣ। ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਣ ਦਾ ਜਿਹੜਾ ਹੈ ਕਿ ਉਹ ਖਮਿਆਜਾ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ। ਹੋਰ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ, ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤਾਂ ਮੇਰਾ ਖਿਆਲ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਜਾਂ ਪੰਜਾਬ ਇਹ ਲੋਕ ਸਭਾ ਸਭ ਤੋਂ ਵੱਧ ਵੋਟਾਂ ਨਾਲ ਨਾ ਜਿਤਾਉਂਦੇ।
ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੋਗੇ?
ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ, ਜੇ ਤੇ ਪਾਰਟੀ ਦਾ ਕੋਈ ਰਾਏ ਹੋਊਗੀ ਤੇ ਫਿਰ। ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ ਹੋਇਆ।
ਇੱਕ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਬਜੀਤ ਖਾਲਸਾ ਦਾ, ਅਲੱਗ ਪਾਰਟੀ ਬਣਾਉਂਦੇ, ਉਹਨੂੰ ਲੈ ਕੇ ਤੁਹਾਡੀ ਕੀ ਰਾਏ?
ਨਹੀਂ, ਮੇਰੇ ਖਿਆਲ ਸਰਬਜੀਤ ਹੋਣੀ ਸਾਡੇ ਨਾਲ ਆ, ਦਿਨ ਰਾਤ ਇਕੱਠੇ ਆ ਅਸੀਂ।
ਤਾਂ ਇਕੱਠੇ ਚੋਣਾਂ ਲੜੋਗੇ 2027?
ਆ ਇਕੱਠੇ ਹੀ ਹਾਂ ਜੀ, ਅਸੀਂ ਸਾਰੇ ਇਕੱਠੇ ਹੀ ਹਾਂ।
ਜਿਵੇਂ ਹਰਪ੍ਰੀਤ ਸਿੰਘ ਕਹਿੰਦੇ ਨੇ ਵੀ ਸਾਰੇ ਜਥੇਬੰਦੀ ਵੀ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ ਹੈ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਤੇ ਇਹ ਤੇ ਸਮਾਂ ਆਉਣ ਤੇ ਜੇ ਚੋਣ ਆਊਗੀ, ਸਮਾਂ ਆਊਗਾ, ਉਸ ਟਾਈਮ ਤੇ ਅਸੀਂ ਦੇਖਦੇ ਹਾਂ। ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ 'ਚ ਉਹਦਾ ਵਿਸਥਾਰ ਕਰ ਰਹੇ ਹਾਂ, ਸਾਰੀਆਂ ਸੰਗਤਾਂ ਨੂੰ ਉਹਦੇ ਨਾਲ ਜੋੜ ਰਹੇ ਹਾਂ। ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ, ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ, ਉਹਨੂੰ ਉਹਦੇ ਹਿਸਾਬ ਨਾਲ ਅੱਗੇ ਵਧੇਗਾ।
ਬਾਪੂ ਜੀ, ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ?
ਹਾਂਜੀ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜੇ ਤੇ ਦੇਰ ਨੂੰ ਆ ਜੇ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਤੇ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ, ਜੋ ਨਸ਼ਿਆਂ ਦਾ ਦੌਰ ਆ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ ਜੋ ਇਹ ਹਾਲਾਤ ਬਣੇ ਪਏ, ਇਹਨੂੰ ਸਹੀ ਲਾਈਨ 'ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੀ ਜਥੇਬੰਦੀ ਪੂਰੀ ਜ਼ੋਰ ਸ਼ੋਰ ਨਾਲ ਇਹ ਭਾਗ ਲਏਗੀ।
ਓਕੇ ਬਾਈ।